ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਵਦੀਪ ਸਿੰਘ, ਪਿੰਡ ਬਿਲਾਸਪੁਰ ਬਾਈ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਬਾਈ ਮਾਛੀ ਕੇ, ਰਾਮਾ, ਲਹਾਰਾ ਤੇ ਭਾਗੀ ਕੇ।
ਠੀਕ ਆ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 8146911497।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਆ?
ਬਾਈ ਇਹ ਖੀਰੀ ਹੈ ਦੰਦਾਂ ਦੀ ਤੇ ਡੈਨਮਾਰਕ ਦੇ 50 555 ਦੀ ਇਹ ਆਪ ਆ।
ਓਕੇ।
ਤੇ ਕਾਮਾ ਕਾਜੀ ਦੀ ਇਹਨੇ ਵੱਛੀ ਦਿੱਤੀ ਹੈ ਜਰਸੀ।
ਠੀਕ ਆ ਬਾਈ।
ਤੇ ਖੀਰੀ ਦੰਦਾਂ ਦੀ ਆ, ਅੱਜ ਹੀ ਸੂਈ ਆ, ਬੌਲਾ ਬਾਲਾ ਆਪਾਂ ਕੱਢਤਾ ਤੇ ਆਪਣਾ ਮੰਨ ਲਾ ਬਈ 11-12 ਵਜੇ ਸੂਈ ਸੀ।
ਵੱਛੀ ਨੂੰ ਜਾਂ ਓਕੇ ਬਾਈ।
ਹਾਂ।
ਠੀਕ ਆ। ਕੱਦ ਚੰਗਾ, ਦੰਦੋਂ ਖੀਰੀ, ਪਹਿਲਾ ਸੂਆ ਨਾ?
ਪਹਿਲਾ ਸੂਆ ਬਾਈ।
ਹਾਂ, ਫੇਸ ਦੀ ਬਿਊਟੀ ਕਮਾਲ ਦੀ ਆ, ਚੰਗੀ ਆ।
ਫੇਸ ਦੀ ਬਿਊਟੀ ਬਹੁਤ ਵਧੀਆ। ਤੇ
ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ ਕੱਲਾ ਕੱਲਾ ਪੂਰੀ ਵਿੱਚ।
ਹਾਏ ਬਾਈ ਆਪਾਂ ਕੱਢਤਾ ਇਹਦਾ 5-7 ਕਿਲੋ ਬੌਲਾ ਤੇ ਵੱਛੀ ਵੀ ਰਜਾਤੀ ਵੀ ਬੈਠਣ ਬੂਠਣ ਨੂੰ ਤਾਂ।
ਓਕੇ। ਬੱਚਾ ਵੀ ਬਹੁਤ ਚੰਗਾ ਦਿੱਤਾ ਨਾ।
ਬੱਚਾ ਬਾਹਲਾ ਨਜਾਇਜ਼ ਚੰਗਾ ਦਿੱਤਾ। ਕਾਮਾ ਕਾਜੀ ਦੀ ਵੱਛੀ ਬਾਈ।
ਬਾਕੀ ਓਕੇ। ਚੰਗੇ ਸੀਮਨ ਦੀ ਆਪ, ਚੰਗੇ ਸੀਮਨ ਦੇ ਵੱਛੀ ਨੂੰ ਜਨਮ ਦਿੱਤਾ।
ਹਾਂ
ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ।
ਹਾਂਜੀ ਬਾਈ, 30 ਪਲੱਸ ਜਾਊ ਵੱਛੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ ਆਪਾਂ ਨੂੰ? ਠੀਕ ਆ।
ਹਾਂ ਹਾਂ,
ਫੁੱਲ ਬਰੀਡ, ਫੁੱਲ ਕੱਦ, ਦੰਦੋਂ ਖੀਰੀ, ਅਜੇ ਬੱਚੀ ਹੋਈ ਆ,
ਦੰਦੋ ਖੀਰੀ ਬਾਈ, ਬੱਚਾ ਹੀ ਆ ਹਜੇ ਯਾਰ ਬਾਈ, ਸਾਰਾ ਬਾਈਆਂ ਮਹੀਨਿਆਂ ਦਾ ਬੱਚਾ ਆਪ।
ਉਮਰ ਬਹੁਤ ਛੋਟੀ। ਹਾਂ, ਬਹੁਤ ਛੋਟੀ ਉਮਰ ਆ। ਲੇਵਾ ਲੂਆ ਦੇ ਫਿੱਟ ਫਿੱਟ ਲੇਵਾ ਪਿਆ ਕਰੇ। ਪੂਰੀ ਵਿੱਚ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਬੱਚਾ ਬਹੁਤ ਚੰਗਾ ਦਿੱਤਾ ਕਰਮਾਂ ਨੇ।
ਹਾਂਜੀ,
ਕੀ ਮੁੱਲ ਆ ਭਰਾ ਜਾਇਜ਼
ਮੁੱਲ ਬਾਈ ਜਾਇਜ਼ ਇਹਦਾ ਲੈਣ ਦੇਣੀ ਬਸ 1.40 ਦੀ ਦੇ ਦਾਂਗੇ, ਮਾਨ ਤਾਨ ਹੋ ਜੂ।
ਮਾਨਤਾਨ ਵਿੱਚੋਂ? ਠੀਕ ਹੈ,
ਬੱਚੀ ਬਾਹਲੀ ਨਜਾਇਜ਼ ਚੰਗੀ ਆ, ਠੰਡੀ ਠੁੰਡੀ ਜਿਵੇਂ ਪਲੂਣ ਆ ਨਾ ਬਈ, ਐ ਨਹੀਂ ਇਹਦਾ ਖਾਲੀ ਕੀਤੀ ਵੀ ਉਹ ਤਾਂ 7-8 ਕਿਲੋ ਬੋਲਾ ਕੱਢਿਆ ਵਾ।
ਸਹੀ ਹੈ। ਠੀਕ ਹੈ ਬਾਈ।
ਆਪਣੇ ਕੋਲ ਵੀਡੀਓ ਪਈ ਆ ਜਦੋਂ ਸੂਈ ਆ ਬਈ।
ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਹਲਾ ਬਾਈ ਨੇ, ਮੁੱਲ ਨਹੀਂ।
ਬੱਚਾ ਬਹੁਤ ਚੰਗਾ, 20,000 ਦੀ ਵੱਛੀ ਰੱਖ ਲੂੰ ਬਈ ਕਾਮਾ ਕਾਜੀ ਦੀ।
ਓਕੇ ਬਾਈ।
ਹਾਂ,
ਅੱਗੇ ਆ ਗਈ 2 ਨੰਬਰ। ਕਿਹੜਾ ਸੂਆ ਜੀ?
ਇਹ ਬਈ ਦੂਜਾ ਸੂਆ, ਇਹ ਪਰਸੋਂ ਸੂਈ ਆ।
ਕਦੋਂ ਸੂਈ ਹੈ? ਬੱਚਾ ਕੀ ਦੇਤਾ?
ਬੱਚਾ ਬੱਚਾ ਗਿਆ ਇਹਦੇ ਮਗਰ।
ਬੱਚਾ ਦੇਤਾ ਬਾਈ।
ਹਾਂਜੀ, ਇਹਦੇ ਥੱਲੇ ਬਾਈ 20 ਕਿਲੋ ਤਿਆਰ ਆ।
ਕਿੰਨਾ ਕੁ ਬੋਲਾ ਹੁਣ? ਠੀਕ ਆ ਬਾਈ।
ਹਾਂ, ਆਰਡਰ ਤਾਂ ਬਾਈ ਫਿਟਿੰਗ ਵਾਲਾ ਨਾ ਜਿਹਨੂੰ ਕਹਿ ਦਈਏ ਮੇਲਿਆਂ ਵਾਲਾ ਹੀ ਆ।
ਆਰਡਰ ਬੜਾ ਕਮਾਲ ਆ ਹਨਾ। ਸਹੀ ਗੱਲ ਆ, ਬਹੁਤ ਸੋਹਣੀ ਫਿਟਿੰਗ, ਕੱਲਾ ਕੱਲਾ ਥਣ ਪੂਰੇ ਕੱਲਾ।
ਹਾਂ, ਬੈੜ ਦੀਆਂ ਬਰੀਕੀਆਂ ਵਾਲੀਆਂ ਬੈੜ ਚ।
ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਬੜਾ ਚੰਗਾ। ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਬਾਈ।
ਹਾਂ,
ਕਿਆ ਬਾਤ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼
ਜਾਇਜ਼ ਮੁੱਲ ਬਾਈ ਇਹ ਸਵਾ ਦੀ ਦੇ ਦਾਂਗੇ, ਮਾਨ ਤਾਨ ਹੋ ਜੂ।
ਮਾਨਤਾਨ ਵਿੱਚੋਂ? ਚੱਕ ਬਾਈ, ਜਮਾ ਜਾਇਜ਼ ਮੁੱਲ ਆ।
ਹਾਂ, ਆਫਰ ਹੀ ਆ, ਜਮਾ ਜਾਇਜ਼ ਹੀ ਆ। ਵੱਛੀ ਬਾਹਲੀ ਚੰਗੀ ਆ, ਦੰਦ ਵੀ 6 ਹੀ ਆ।
ਲੇਵਾ ਲੂਵਾ ਬਾਹਲਾ ਚੰਗਾ ਕਰਮ ਵਾਲੀ ਦਾ। ਚਲੋ ਬੱਚਾ ਕੋਈ ਨਹੀਂ, ਬੱਚਾ ਦੇਤਾ, ਫਿੱਟ ਫਿੱਟ ਲੇਵੇ ਦੀ ਆ।
ਹਾਂ,
ਚਵਾਈ ਚੁਈ ਕਿਵੇਂ ਭਰਾ?
ਚਵਾਈ ਜਮਾ ਬਾਈ ਓਕੇ ਪੂਰੀ। ਹਾਂ।
ਠੀਕ ਆ ਬਾਈ, ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਕਰਮਾਂ ਦਾ। ਅੱਗੇ ਆ ਗਈ 3 ਨੰਬਰ।
ਇਹ ਬਾਈ ਗੱਬਣ।
ਕਿਹੜਾ ਸੂਆ ਵੀਰੇ?
ਇਹ ਦੂਜਾ ਸੂਆ ਸੂਣੀ ਆ। ਦਿਨ ਹਜੇ ਬਾਈ ਇਹਦੇ 10 ਪਏ ਆ।
ਠੀਕ ਆ।
ਠੀਕ ਆ ਨਾ?
ਕੱਚੀ ਕੱਚੀ।
ਕੱਚੀ ਕੱਚੀ ਆ ਹਜੇ।
ਢਿੱਲਾਂ ਬਹੁਤ ਦਿਖਾਉਂਦੀ ਆ, ਥਣ ਬਹੁਤ।
ਬੈੜ ਤੂੰ ਦੇਖ ਇਧਰੋਂ ਬਾਈ, ਬੈੜ ਤਾਂ ਬਾਹਲੀ ਨਜਾਇਜ਼ ਚੰਗੀ ਆ ਬਈ, ਦੁੱਧ 30 ਪਲੱਸ ਦਊਗੀ।
ਓਕੇ ਬਾਈ।
ਆਪਾਂ ਜਦ ਵੀਡੀਓ ਬਣਾਈ ਆ ਦਿਖਾਤੀ ਵਿੱਚ। ਹਾਂ, ਤਿਆਰ ਹੋਈ ਦੀਆਂ ਤਾਂ ਇਹ ਤੇ ਗੱਲਾਂ ਹੋਰ ਹੀ ਹੋਣਗੀਆਂ।
ਖੋਲ੍ਹੀਂ ਬਾਈ, ਤੋਰੀਂ ਮਾੜੀ ਜਿਹੀ। ਫੁੱਲ ਕੱਦ, ਫੁੱਲ ਪਲੀ ਵੀ, ਕੱਲੀ ਕੱਚੀ ਆ, ਕੱਚੀਆਂ ਵਾਲਾ ਭਾਅ ਹੋਊਗਾ। ਬਰੀਡ ਫੁੱਲ ਆ ਬਾਈ, ਬਰੀਡ ਕੰਨੀਓਂ ਕੋਈ ਘਾਟ ਨਹੀਂ।
ਬਰੀਡ ਵਾਲੀਆਂ ਕੋਈ ਘਾਟ ਨਹੀਂ ਬਾਈ।
ਸਹੀ ਗੱਲ ਆ ਬਾਈ। ਕੱਦ ਫੁੱਲ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਥਣ ਬਹੁਤ ਚੰਗਾ ਲੱਗਿਆ।
ਥਣ ਤਾਂ ਬਾਹਲਾ ਚੰਗਾ ਲੱਗਿਆ ਬਾਈ ਬੈੜ ਨੂੰ। ਲੇਵੇ ਫਿਟਿੰਗ ਵਾਲਾ ਲੇਵਾ ਕੱਢਣਾ ਜਿੱਦਣ ਤਿਆਰ ਹੋਈ ਬਾਈ।
ਫੋਨ ਬੰਦ ਕਰ। ਕੀ ਮੁੱਲ ਆ ਵੀਰੇ ਜਾਇਜ਼?
ਇਹ ਵੀ ਬਾਈ ਅੱਜ ਸਵਾ ਦੀ ਦੇ ਦਾਂਗੇ, ਅੱਜ ਦੀ ਘੜੀ ਕੱਚੀ ਕੱਚੀ।
ਠੀਕ ਆ ਬਾਈ, 1.25 ਲੱਖ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਣ ਤਾਣ ਕੋਈ ਚੱਕਰ ਨਹੀਂ, ਮਾੜਾ ਮੋਟਾ ਹੋ ਜਾਊਗਾ। ਕੱਚੀਆਂ ਵਾਲਾ ਭਾਅ ਆ, ਜਿੱਦੇ ਵੈੜ ਤਿਆਰ ਹੋ ਗਈ ਦੱਸੂ ਕਿ ਨਹੀਂ ਬਾਈ?
ਹਾਂ ਹਾਂ ਬਾਈ।
ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ ਨੇ।
ਇਹਦੇ ਟਰੰਪ ਦਾ ਸੀਮਨ ਲੱਗਿਆ ਵਾ ਬਾਈ।
ਓਕੇ ਬਾਈ।
ਹਾਂ, ਦੇਵੇ ਜੋ ਮਰਜੀ, ਬੱਚਾ ਬੱਚੀ ਨਾਰਮਲ ਲੱਗਿਆ।
ਠੀਕ ਆ ਬਾਈ।
ਹਾਂ।
ਅੱਗੇ ਲਾਸਟ ਕਿਹੜਾ ਸੂਆ ਜੀ?
ਇਹ ਬਾਈ ਆ ਪਲੂਣ ਵੱਛੀ ਸੂਈ ਆ, ਇਹਦਾ ਬੱਚਾ ਮਰ ਗਿਆ, ਤਾਈਓ ਰੰਭੀ ਜਾਂਦੀ ਆ ਹੁਣ ਇਹ।
ਓਕੇ ਬਾਈ, ਕਦੋਂ ਸੂਈ ਆ ਵੀਰੇ?
ਇਹਨੂੰ ਸੂਈ ਨੂੰ ਹੋ ਗਏ ਬਾਈ 10-15 ਦਿਨ।
ਠੀਕ ਆ, ਤੇ ਦੁੱਧ ਕਿੰਨਾ ਕੁ ਹੁਣ?
ਦੁੱਧ ਬਾਈ ਹੁਣ ਹੋਊਗਾ 17 ਕਿਲੋ, ਠੀਕ ਆ। ਦੁੱਧ ਤਾਂ ਸੀਗਾ ਵੱਧ, 20 ਤੋਂ ਪਲੱਸ ਹੀ ਸੀ। ਰੰਭੀ ਜਾਂਦੀ ਆ, ਪੱਠੇ ਖਾਂਦੀ ਨਹੀਂ, ਥੋੜਾ ਉਹ ਬਾਹਲਾ ਕਰਦੀ ਆ ਬੱਚੇ ਦਾ।
ਓਕੇ, ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ।
ਨਗੀਨਾ ਹੀ ਆ ਬਾਈ ਇਹ ਤਾਂ ਇੱਕ।
ਨਗੀਨਾ ਹੀ ਆ, ਡਾਇਮੰਡ ਪੀਸ ਆ, ਪ੍ਰਿੰਟ ਹੀ ਬਾਹਲਾ ਚੰਗਾ।
ਪ੍ਰਿੰਟ ਬਾਈ।
ਲੇਵਾ ਲੂਵਾ ਇੱਕ ਨੰਬਰ ਆ, ਫੇਸ ਫੂਸ ਬੜਾ ਪਿਆਰਾ।
ਬੱਚੀ ਦਿੱਤੀ ਬਾਹਲੀ ਚੰਗੀ ਸੀਗੀ।
ਠੀਕ ਆ ਬਾਈ।
ਹਾਂ, ਦੇਖ ਪ੍ਰਿੰਟ ਪ੍ਰਿੰਟ ਦਾ ਬਾਈ।
ਕਿਆ ਬਾਤ ਆ, ਜਮਾ ਨੁਕਰੀ ਘੋੜੀ ਵਰਗੀ ਆ ਕਿ ਨਹੀਂ?
ਹਾਂ ਹਾਂ। ਬੱਚਾ ਮਰ ਗਿਆ ਯਾਰ, ਹੁਣ ਬਸ ਉਹਦਾ ਹੀ ਬਾਹਲਾ ਕਰੀ ਜਾਂਦੀ।
ਠੀਕ ਆ, ਕੀ ਮੁੱਲ ਆ ਵੀਰੇ ਜਾਇਜ਼?
ਜਾਇਜ਼ ਮੁੱਲ ਬਾਈ ਇਹ 90 ਦੀ ਦੇ ਦਾਂਗੇ।
ਮਾਣ ਤਾਣ ਹੋ ਜੂ?
ਆਫਰ ਹੀ ਹੈ ਇਹਦੇ ਤੇ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, 90,000 ਦੀ ਵੈੜ ਬਾਈ।
ਬਾਈ ਜੇ ਬੱਚਾ ਬੁੱਚਾ ਲਾ ਕੇ ਵੇਚਣੀ ਹੋਵੇ, ਠੀਕ ਆ, ਆਪਾਂ ਉਹੋ ਜਿਹਾ ਕੰਮ ਨਹੀਂ ਕਰਦੇ, ਬਾਅਦ ਸਵਾ ਦੀ ਵਹਿੜ ਆ, ਠੀਕ ਆ।
ਸਹੀ ਆ।
ਆਪਾਂ ਜਿਹੜੀ ਗੱਲ ਸੱਚੀ ਦੱਸਤੀ, ਠੀਕ ਆ। ਹਾਂ।
ਸਹੀ ਗੱਲ ਆ ਬਾਈ। ਲੇਵਾ ਲੂਵਾ ਫਿੱਟ।
ਫਿਟਨੈਸ ਵਾਲਾ ਲੇਵਾ ਬਾਈ।
ਬਾਕੀ ਮੁੱਲ ਜਾਇਜ਼ ਆ ਬਾਈ।
ਟਾਈਮ ਵੀ ਧਾਰਾਂ ਦਾ ਹੋਇਆ ਨਹੀਂਗਾ ਪਿਆ।
ਹੋਇਆ ਨੀ ਗਾ, ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।